ਸੇਵਾ ਕਰਦੇ ਆ ਮਹਾਰਾਜ। ਰਾਮਾ ਵੀ ਬੜੀ ਤਨਦੇਹੀ ਦੇ ਨਾਲ ਸੇਵਾ। ਮਹਾਰਾਜ ਕਹਿੰਦੇ ਹੁਣ ਇਹਨਾਂ ਨੂੰ ਪਰਖ ਲਈਏ, ਦੇਖੀਏ ਤੇ ਸਹੀ ਅੰਦਰ ਸੇਵਾ ਭਾਵਨਾ ਹੈ ਕਿਹਦੇ ਆ। ਤੇ ਥੜਿਆਂ ਵਾਲੀ ਸਾਖੀ ਫਿਰ ਆਪ ਜੀਆਂ ਨੇ ਸਰਵਣ ਕੀਤੀ ਹੋਈ ਆ। 3 ਦਿਨ ਲਗਾਤਾਰ ਤੁਹਾਡੇ ਨਾਲ ਕਿਸੇ ਨੇ ਨਹੀਂ ਲੱਗਣਾ। ਇੰਨੀ ਲੰਬਾਈ, ਇੰਨੀ ਉਚਾਈ ਤੇ ਇੰਨੀ ਚੌੜਾਈ ਦੇ ਥੜੇ ਤਿਆਰ ਕਰੋ ਦੋਨੇ ਜਣੇ ਤੁਸੀਂ। ਕਿਸੇ ਨੇ ਤੁਹਾਨੂੰ ਗਾਰਾ ਨਹੀਂ ਫੜਾਉਣਾ, ਕਿਸੇ ਨੇ ਤੁਹਾਨੂੰ ਇੱਟਾਂ ਨਹੀਂ ਫੜਾਉਣੀਆਂ, ਤੁਸੀਂ ਆਪ ਹੀ ਸਾਰਾ ਕੁਝ ਕਰਨਾ। ਸ਼ਾਮ ਨੂੰ ਆ ਕੇ ਦੇਖਾਂਗੇ ਕਿਹਦਾ ਥੜਾ ਵਧੀਆ। ਤੇ ਗੁਰਮੁਖੋ ਪਹਿਲੇ ਦਿਨ ਵੀ ਕਹਿ ਦਿੱਤਾ ਵੀ ਰਾਮਿਆ ਤੇਰਾ ਥੜਾ ਮਹਾਰਾਜ ਚਲੋ ਕੱਲ ਨੂੰ ਦੁਬਾਰਾ ਬਣਾ ਲਾਂਗੇ। ਬਈ ਜੇਠਿਆ ਥੜਾ ਤੇਰਾ ਵੀ ਨਹੀਂ ਠੀਕ, 7 ਵਜੇ ਮਹਾਰਾਜ ਕੱਲ ਦੁਬਾਰਾ ਬਣਾਵਾਂਗੇ। ਦੂਸਰੇ ਦਿਨ ਫੇਰ ਥੜੇ ਤਿਆਰ ਹੋਏ ਆ ਤੇ ਆਣ ਕੇ ਰਾਮੇ ਨੂੰ ਕਹਿੰਦੇ ਵੀ ਰਾਮਿਆ ਥੜਾ ਵਧੀਆ ਨਹੀਂ ਬਣਿਆ। ਮਹਾਰਾਜ ਨਹੀਂ ਥੜਾ ਤੇ ਵਧੀਆ ਬਣਿਆ, ਦੇਖੋ ਜਿੰਨੀ ਤੁਸੀਂ ਲੰਬਾਈ ਚੌੜਾਈ ਤੇ ਉਚਾਈ ਕਿਹਾ ਸਾਰਾ ਕੁਝ ਉਵੇਂ ਹੀ ਆ। ਨਹੀਂ ਵੀ ਰਾਮੇ ਮੈਨੂੰ ਪਸੰਦ ਨਹੀਂ, ਢਾਹ ਦੇ ਇਹਨੂੰ। ਮਹਾਰਾਜ ਥੜਾ ਤੇ ਠੀਕ ਸੀ, ਅੱਜ ਥੋੜਾ ਮਨ ਖਿਜਿਆ, ਚਲੋ ਢਾਹ ਦਿੰਨੇ ਜੀ ਕੱਲ ਨੂੰ ਬਣਾ ਲਾਂਗੇ। ਜੇਠਿਆ ਥੜਾ ਤੇਰਾ ਵੀ ਠੀਕ ਨਹੀਂ ਬਈ। 7 ਵਜਨ ਮਹਾਰਾਜ ਢਾਹ ਦਿੰਨੇ ਆ ਜੀ, ਕੱਲ ਦੁਬਾਰਾ ਬਣਾਵਾਂਗੇ। ਤੀਸਰਾ ਦਿਨ ਆਇਆ, ਸਾਰੀ ਦਿਹਾੜੀ ਥੜੇ ਬਣਾਉਂਦੇ ਰਹੇ। ਸ਼ਾਮ ਨੂੰ ਆਣ ਕੇ ਬਾਪੂ ਨੇ ਫੇਰ ਇਹੋ ਬਚਨ ਕਿਹਾ, ਰਾਮਿਆ ਵੀ ਥੜਾ ਵਧੀਆ ਨਹੀਂ ਹੈ। ਉਹ ਮਾਰੀ ਭਗਾ ਕੇ ਕਈ ਹੁਣ ਇਹ ਜਿਹੇ ਬਣਦਾ, ਹੋਰ ਇਹ ਤੋਂ ਵਧੀਆ ਕੀ ਹੋਊਗਾ? ਤੁਸੀਂ ਨਾ ਹੁਣ 70 72 ਹੋ ਗਏ, ਬਜ਼ੁਰਗ ਹੋ ਗਏ ਤੁਸੀਂ, ਸੋਨੂੰ ਹੁਣ ਸਮਝ ਨਹੀਂ ਪੈਂਦੀ, ਤੁਸੀਂ ਕਹਿੰਦੇ ਕੁਛ ਆ ਤੇ ਬਣ ਕੁਛ ਜਾਂਦਾ। ਦੇਖੋ ਜਿੰਨੀ ਲੰਬਾਈ ਚੌੜਾਈ ਉਨੀ ਕੁ, ਜੇ ਇਦੋਂ ਵਧੀਆ ਬਣਦੇ ਆ ਤੇ ਬਣਾ ਲਓ। ਇਹ ਅੰਦਰੋਂ ਨਿਕਲਿਆ ਜੀ। ਹਾਲ ਸਾਡਾ ਇਹੀ ਆ ਰਾਮੇ ਵਾਲਾ, ਅਸੀਂ ਬਾਹਰੋਂ ਬਹੁਤ ਦਿਖਾਉਂਦੇ ਆ ਵੀ ਬੜਾ ਮੈਂ ਬਹੁਤ ਸੇਵਾਦਾਰ ਆ, ਮੇਰੇ ਵਰਗਾ ਨਹੀਂ ਕੋਈ ਹੋਣਾ। ਤੇ ਜਦੋਂ ਫਿਰ ਉਹ ਕਸਵੱਟੀ ਲਾਉਂਦਾ ਤੇ ਫਿਰ ਅੰਦਰੋਂ ਆ ਨਿਕਲਦਾ, ਲੈ ਮੇਰੇ ਨਾਲ ਕੌਣ ਵਧੀਆ ਕਰ ਦੂਗਾ, ਮੈਂ ਹੀ ਕਰ ਸਕਦਾ। ਧੰਨ ਗੁਰੂ ਰਾਮਦਾਸ ਮਹਾਰਾਜ ਭਾਈ ਜੇਠਾ ਜੀ ਦੇ ਰੂਪ ਵਿੱਚ, ਜੇਠਿਆ ਜੀ ਮਹਾਰਾਜ ਥੜਾ ਮੇਰੇ ਮੁਤਾਬਕ ਨਹੀਂ ਹਟਾ ਦੇ, ਮੈਨੂੰ ਨਹੀਂ ਵਧੀਆ ਲੱਗਿਆ। ਚਰਨ ਫੜ ਕੇ ਰੋਣ ਲੱਗੇ, ਮਾਲਕਾ ਮੇਰੀ ਬੁੱਧੀ ਆ ਬੜੀ ਛੋਟੀ, ਮੈਂ ਮੰਨਦਾ ਮੇਰੇ ਤੋਂ ਥੜਾ ਸਹੀ ਨਹੀਂ ਬਣਿਆ, ਤੇ ਤਰਸ ਕਰਿਓ ਕੱਲ ਨਾ ਮੇਰੇ ਕੋਲ ਬੈਠ ਕੇ ਮੈਨੂੰ ਦੱਸ ਕੇ ਥੜਾ ਬਣਵਾ ਲਿਓ।